ਸਤਿਗੁਰ ਵਿੱਚ ਅੰਮ੍ਰਿਤ ਨਾਮ ਹੈ।
ਪਰ ਭਾਈ ਅੰਮ੍ਰਿਤ ਨਾਮ ਤਾਂ ਸਤਿਗੁਰੂ ਸਾਹਿਬ ਦੀ ਸੰਗਤ ਵਿੱਚ ਹੀ ਹੈ ਨਾ, ਸਤਿਗੁਰਾਂ ਦੇ ਹਿਰਦੇ ਵਿੱਚ ਹੀ ਹੈ।
ਅੰਮ੍ਰਿਤ ਕਹੈ ਕਹਾਏ।
ਸਤਿਗੁਰੂ ਸਾਹਿਬ ਜੀ ਅੰਮ੍ਰਿਤ ਨਾਮ ਦਾ ਕਹਿਣਾ ਕਰਦੇ ਹੈ ਆਪ, ਤੇ ਸਿੱਖਾਂ ਦੇ ਪਾਸੋਂ ਕਿਰਪਾ ਕਰਕੇ ਅਭਿਆਸ ਕਰਾਉਂਦੇ ਹੈ, ਕਹਾਉਂਦੇ ਹਨ।
ਗੁਰਮਤੀ ਨਾਮ ਨਿਰਮਲੂ।
ਗੁਰਮਤਿ ਦੁਆਰਾ ਜਿਨ੍ਹਾਂ ਨੂੰ ਨਿਰਮਲ ਉਜਲ ਨਾਮ ਦੀ ਪ੍ਰਾਪਤੀ ਹੋਈ ਹੈ। ਕਈਆਂ ਵੀਰਾਂ ਨੂੰ ਨਿਰਮੋਲ ਛਪਿਆ ਹੁੰਦਾ ਇੱਥੇ, ਪਾਠ ਸੁਧ ਨਿਰਮਲ ਹੀ ਸਮਝਣਾ ਹੋਏ।
ਗੁਰਮਤੀ ਨਾਮ ਨਿਰਮਲੂ,
ਗੁਰਮਤਿ ਦੁਆਰਾ ਉਹਨਾਂ ਨੂੰ ਨਿਰਮਲ ਉਜਲ ਪਰਮੇਸ਼ਰ ਦਾ ਨਾਮ ਪ੍ਰਾਪਤ ਹੋਇਆ ਹੈ।
ਨਿਰਮਲ ਨਾਮ ਧਿਆਏ।
ਉਹ ਨਾਮ ਨੂੰ ਧਿਆ ਕਰਕੇ ਨਿਰਮਲ ਉਜਲ ਹੋ ਗਏ ਹੈ ਪੁਰਖ। ਮਲ ਵਿਖੇਪ ਅਵਰਨ ਆਦਿਕਾਂ ਦੀਆਂ ਛਲੰ ਛਿਦਰੰ ਕੋਟ ਵਿਘਨੰ ਅਪਰਾਧੰ ਕਿਲਵਿਖ ਮਲੰ, ਇਹਨਾਂ ਮੈਲਾਂ ਤੋਂ ਰਹਿਤ ਹੋ ਗਏ ਹਨ।
ਅੰਮ੍ਰਿਤ ਬਾਣੀ ਤਤ ਹੈ,
ਹੇ ਭਾਈ, ਅੰਮ੍ਰਿਤ ਕਰਨ ਰੂਪ ਬਾਣੀ ਜਿਹੜੀ ਹੈ, ਅਮਰ ਕਰਨ ਵਾਲੀ, ਅਸਲੀ ਤੱਤ ਸਰੂਪ ਦਾ ਇਹ ਗਿਆਨ ਹੈ, ਅਸਲੀ ਸਿਧਾਂਤ ਹੈ ਇਹ।
ਗੁਰਮੁਖ ਵਸੈ ਮਨ ਆਏ।
ਗੁਰਮੁਖਾਂ ਦੇ ਮਨ 'ਚ ਅੰਮ੍ਰਿਤ ਰੂਪ ਬਾਣੀ ਦਾ ਜਿਹੜਾ ਸਿਧਾਂਤ ਹੈ ਵਸ ਜਾਂਦਾ, ਉਹਨਾਂ ਤੱਤ ਸਰੂਪ ਦੀ ਸੁਖਿਆਤਤਾ ਹੋ ਜਾਂਦੀ ਹੈ।
ਹਿਰਦੈ ਕਮਲ ਪ੍ਰਗਾਸਿਆ,
ਜਿਨ੍ਹਾਂ ਦੇ ਸਾਧ ਸੰਗਤ ਜੀ ਹਿਰਦੇ ਰੂਪੀ ਕਮਲ ਵਿੱਚ ਮਹਾਰਾਜ ਦੇ ਨਾਮ ਦਾ ਪ੍ਰਕਾਸ਼ ਹੋ ਗਿਆ ਹੈ,
ਜੋਤੀ ਜੋਤ ਮਿਲਾਏ।
ਉਹ ਜੋਤੀ ਰੂਪ ਜੋ ਬ੍ਰਹਮ ਹੈ, ਉਹਦੇ ਜੋਤ ਪਰਤਕ ਜੋਤ ਉਹਨਾਂ ਦੀ ਮਹਾਰਾਜ ਮੇਲ ਲੈਂਦੇ ਹੈ, ਅਭੇਦ ਹੋ ਜਾਂਦੇ ਹੈ। ਜਿਸ ਪ੍ਰਕਾਰ ਸੂਰਜ ਦੀਆਂ ਕਿਰਨਾਂ ਵਿੱਚ ਦੀਵਿਆਂ ਦੀ ਜੋਤ ਮਿਲ ਜਾਂਦੀ ਹੈ, ਐ ਪਰਤਕ ਜੋਤਾਂ ਜਿਹੜੀਆਂ ਭਿੰਨ ਭਿੰਨ ਦੇਹਾਂ ਨੂੰ ਪ੍ਰਕਾਸ਼ਣ ਵਾਲੀਆਂ, ਉਹ ਅਦਵੈਤ ਆਨੰਦ ਰੂਪ ਜੋਤੀ ਵਿੱਚ ਮਿਲ ਜਾਂਦੀਆਂ ਨੇ, ਉਹ ਮਿਲਾ ਲੈਂਦਾ ਮਹਾਰਾਜ ਸਾਹਿਬ।
ਨਾਨਕ ਸਤਿਗੁਰ ਤਿਨ ਕਉ ਮੇਲਿਓਨ,
ਗੁਰੂ ਸਾਹਿਬ ਜੀ ਕਹਿੰਦੇ ਸਤਿਗੁਰੂ ਸਾਹਿਬ ਜੀ ਨੇ ਉਹਨਾਂ ਪੁਰਖਾਂ ਨੂੰ ਆਪਦੇ ਨਾਲ ਮੇਲਣਾ ਕੀਤਾ ਹੈ
ਜਿਨ ਧੁਰ ਮਸਤਕ ਭਾਗ ਲਿਖਾਏ।
ਜਿਨ੍ਹਾਂ ਦੇ ਧੁਰੋਂ ਮੱਥੇ ਦੇ ਸਿਰੋਮਣੀ ਭਾਗ ਸੀ, ਜੋ ਲਿਖਾ ਕੇ ਆਏ ਪੂਰਬਲੇ ਪੁੰਨਾਂ ਨਿਸ਼ਕਾਮ ਕਰਮਾਂ ਕਰਕੇ,
ਅੰਦਰ ਤਿਸਨਾ ਅਗ ਹੈ,
ਜਿਨ੍ਹਾਂ ਦੇ ਅੰਦਰ ਸਾਧ ਸੰਗਤ ਜੀ ਰਸਾਂ ਕਸਾਂ ਦੀ ਤ੍ਰਿਸ਼ਨਾ, ਖਾਣ ਪੀਣ ਦੀ ਈਰਖਾ ਦੀ ਅੱਗ ਹੈ।
ਮਨਮੁਖ ਭੁੱਖ ਨਾ ਜਾਏ।
ਉਹ ਮਨਮੁਖ ਅਗਿਆਨੀਆਂ ਦੇ ਅੰਦਰੋਂ ਭੁੱਖ ਜਿਹੜੀ ਹੈ ਪਦਾਰਥਾਂ ਦੀ, ਉਹ ਜਾਂਦੀ ਨਹੀਂ, ਬ੍ਰਹਮ ਲੋਕ ਦੇ ਪਦਾਰਥਾਂ ਨੂੰ ਪਾ ਕੇ ਭੁੱਖੇ ਹੀ ਰਹਿੰਦੇ ਹਨ।
ਮੋਹ ਕੁਟੰਬ ਸਭ ਕੂੜ ਹੈ,
ਜਿਹੜਾ ਕੁਟੰਬ ਇਸਤਰੀ ਤੋਂ ਵਧਿਆ ਮੋਹ ਕਰਨਾ ਹੈ, ਇਹ ਸਭ ਝੂਠਾ ਹੀ ਹੈ।
ਕੂੜ ਰਹਿਆ ਲਪਟਾਏ।
ਇਹ ਝੂਠਿਆਂ ਮੋਹਾਂ ਦੇ ਵਿੱਚ ਜੀਵ ਲਪਟ ਰਿਹਾ, ਫਸ ਰਿਹਾ ਹੈ।
ਅਨਦਿਨ ਚਿੰਤਾ ਚਿੰਤਵੈ,
ਰਾਤ ਨੇ ਉਹਨਾਂ ਦੇ ਫਿਕਰ ਫਾਕੇ ਦੀ ਚਿੰਤਾ 'ਚ ਚਿਤਵਣੀ 'ਚ ਪਿਆ ਰਹਿੰਦਾ ਹੈ।
ਚਿੰਤਾ ਬੱਧਾ ਜਾਏ।
ਇਉਂ ਚਿੰਤਾ ਦਾ ਬੱਧਾ ਹੋਇਆ, ਚਿੰਤਾ ਚਿਖਾ ਦੀ ਨਿਆਈ ਹੈ, ਬੱਧਾ ਹੋਇਆ ਅੰਤ ਨੂੰ ਪਰਲੋਕ ਨੂੰ ਜਾਂਦਾ ਹੈ। ਵਾਸ਼ਨਾ ਦਾ ਮਾਰਿਆ ਵਾਰ-ਵਾਰ ਫਿਰ ਆਉਂਦਾ ਜਾਂਦਾ ਜੂਨਾਂ 'ਚ।
ਜੰਮਣ ਮਰਨ ਨਾ ਚੁਕਈ।
ਐਸੇ ਪੁਰਖ ਦਾ ਜਿਹੜਾ ਚਿੰਤਾ 'ਚ ਫਸਿਆ ਹੋਇਆ ਹੈ, ਉਹਦਾ ਜਿਹੜਾ ਜੰਮਣ ਦਾ ਦੁੱਖ ਹੈ ਤੇ ਮਰਨ ਦਾ ਦੁੱਖ ਹੈ, ਬਣਿਆ ਰਹਿੰਦਾ ਸਿਰ ਤੇ, ਚੱਕਿਆ ਨਹੀਂ ਜਾਂਦਾ ਹੈ।
ਹਉਮੈ ਕਰਮ ਕਮਾਏ,
ਹਉਮੈ ਦੇ ਸਹਿਤ 'ਚ ਕਰਮਾਂ ਨੂੰ ਕਮਾਉਂਦਾ ਹੈ, ਹਉਮੈ ਤੋਂ ਰਹਿਤ ਹੋ ਕੇ ਨਿਸ਼ਕਾਮ ਕਰਮ ਨਹੀਂ ਕਮਾਉਂਦਾ ਹੈ।
ਗੁਰ ਸਰਣਾਈ ਉਬਰੈ।
ਜੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਇਹ ਸ਼ਰਨ ਪੈ ਜਾਵੇ ਤਾਂ ਇਹਦਾ ਉੱਭਰਨਾ ਬਚਾਅ ਹੁੰਦਾ ਹੈ।
ਨਾਨਕ ਲਏ ਛਡਾਏ।
ਫਿਰ ਸਤਿਗੁਰੂ ਮਹਾਰਾਜ ਸਾਹਿਬ ਕਿਰਪਾ ਕਰਕੇ ਉਹਨਾਂ ਨੂੰ ਛੁਡਾ ਲੈਂਦੇ ਆ ਕਾਲ ਤੋਂ, ਦੁਨੀਆ ਦੇ ਜੰਮਣ ਮਰਨ ਦੇ ਹਿਸਾਬ ਤੋਂ।
ਸਤਿਗੁਰ ਪੁਰਖ ਹਰ ਧਿਆਇ ਦਾ,
ਹੇ ਭਾਈ, ਸਤਿਗੁਰੂ ਤਾਂ ਪੂਰਨ ਐਸੇ ਆ, ਅਕਾਲ ਪੁਰਖ ਨੂੰ ਆਪ ਵੀ ਧਿਆਉਂਦੇ ਹਨ
ਸਤ ਸੰਗਤ ਸਤਿਗੁਰ ਭਾਏ।
ਅਤੇ ਸਤਸੰਗਤ ਦਾ ਸਤਿਗੁਰਾਂ ਨਾਲ ਪ੍ਰੇਮ ਹੈ ਤੇ ਸਤਿਗੁਰੂ ਸਾਹਿਬ ਦਾ ਸਤਸੰਗਤ ਨਾਲ ਪ੍ਰੇਮ ਹੈ।
ਸਤ ਸੰਗਤ ਸਤਿਗੁਰ ਸੇਵ ਦੇ,
ਸਤਸੰਗਤ ਉਹ ਹੈ ਜਿਹੜੇ ਸਤਿਗੁਰੂ ਸਾਹਿਬ ਦਾ ਸੇਵਨ ਕਰਦੇ ਹੈ, ਆਪ ਨਹੀਂ ਕੁਝ ਬਣਦੇ, ਸਤਸੰਗ 'ਚ ਬੈਠ ਕੇ ਸਤਿਗੁਰਾਂ ਦਾ ਪੂਜਨ ਸੇਵਨ ਕਰਦੇ ਆ।
ਹਰ ਮੇਲੇ ਗੁਰ ਮੇਲਾਏ।
ਉਹਨਾਂ ਦੇ ਤਾਈਂ ਹਰੀ ਨੇ ਗੁਰਾਂ ਦੇ ਨਾਲ ਮੇਲ ਦਿੱਤਾ ਹੈ ਤੇ ਗੁਰੂ ਸਾਹਿਬ ਅਕਾਲ ਪੁਰਖ ਦੇ ਨਾਲ ਉਹਨਾਂ ਨੂੰ ਮਿਲਾ ਦਿੰਦੇ ਹਨ।
ਇਹੋ ਭਉ ਜਲ ਜਗਤ ਸੰਸਾਰ ਹੈ,
ਇਹ ਜਿਹੜਾ ਸਾਰਾ ਜਗਤ ਜੀਵ ਜੈ ਉਤਪਤੀ ਵਾਲਾ ਤੇ ਗਤ ਨਾਸ ਹੋਣ ਵਾਲਾ, ਇਹ ਇੱਕ ਭੌਜਲ ਜੰਮਣ ਮਰਨ ਦਾ ਭੈ ਰੂਪ ਸੰਸਾਰ ਸਮੁੰਦਰ ਵਾ।
ਗੁਰ ਬੋਹਿਥ ਨਾਮ ਤਰਾਏ।
ਸਤਿਗੁਰੂ ਸਾਹਿਬ ਦੇ ਪਾਸ ਨਾਮ ਦਾ ਜਹਾਜ਼ ਹੈ, ਨਾਮ ਦੇ ਜਹਾਜ਼ ਤੇ ਚਾੜ੍ਹ ਕਰਕੇ ਤਰਾ ਦਿੰਦੇ ਹੈ, ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੰਦੇ ਹਨ।
ਗੁਰ ਸਿੱਖੀ ਭਾਣਾ ਮੰਨਿਆ,
ਜਿਹੜੇ ਗੁਰਸਿੱਖਾਂ ਨੂੰ ਮਹਾਰਾਜ ਦੀ ਆਗਿਆ ਮੰਨਦੇ ਹੈ, ਰਜਾਬ ਵਿੱਚ ਚੱਲਦੇ ਹਨ।
ਗੁਰ ਪੂਰਾ ਪਾਰ ਲੰਘਾਏ।
ਉਹ ਆਪਣੀ ਹੰਗਤਾ ਨਹੀਂ ਰੱਖਦੇ ਵੀ ਅਸੀਂ ਆਪਦੇ ਜਪ ਤਪ ਨਾਲ ਪਾਰ ਹੋ ਜਾਂਗੇ। ਉਹ ਨਿਸ਼ਚੈ ਕਿ ਪੂਰਨ ਸਤਿਗੁਰੂ ਸਾਡੇ ਵੱਡੇ ਹੈ, ਉਹ ਕਿਰਪਾ ਕਰਕੇ ਸਾਨੂੰ ਪਾਰ ਲੰਘਾ ਦੇਣਗੇ। ਨਿਸ਼ਚਾ ਸਤਿਗੁਰਾਂ ਤੇ ਉਹ ਰੱਖਦੇ ਹਨ। ਆਪਣੀ ਕਰਨੀ ਕਰਕੇ ਭਾਈ ਗੁਰਦਾਸ ਜੀ ਨੇ ਕਿਹਾ, ਆਪਣੀ ਕਰ ਕਰਨੀ ਕਰ ਨਰਕ ਹੋਣਾ ਪਾਵੋ ਠੌਰ। ਹੇ ਮਹਾਰਾਜ, ਆਪਦੀ ਕਮਾਈ ਕਰਕੇ ਤਾਂ ਮੈਂ ਨਰਕ 'ਚ ਵੀ ਨਹੀਂ ਠਹਿਰਨਾ ਪਾ ਸਕਦਾ। ਇਹ ਤੁਹਾਡਾ ਬਿਰਦ ਹੋਇਆ ਸੱਚੇ ਪਾਤਸ਼ਾਹ ਮੇਰਾ ਉਧਾਰ ਕਰਨ ਦਾ। ਇਸ ਪ੍ਰਕਾਰ
ਗੁਰ ਪੂਰਾ ਪਾਰ ਲੰਘਾਏ।
ਕਿ ਪੂਰਨ ਸਤਿਗੁਰੂ ਸਾਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣਗੇ। ਇਹ ਗੁਰਸਿੱਖਾਂ ਨੇ ਮਹਾਰਾਜ ਦੀ ਰਜ਼ਾ ਨੂੰ ਮੰਨਿਆ ਹੈ, ਧੰਨੋ ਪੁਰਖ ਹਨ।
ਗੁਰ ਸਿੱਖਾਂ ਕੀ ਹਰ ਧੂੜ ਦੇ,
ਜਿਹੜੇ ਗੁਰਸਿੱਖ ਆਪ ਨਹੀਂ ਕੁਝ ਬਣਦੇ, ਸਾਧ ਸੰਗਤ ਜੀ ਉਹਨਾਂ ਦੀ ਬਾਤ ਹਜ਼ੂਰ ਫਰਮਾਉਂਦੇ ਹਨ, ਹੇ ਅਕਾਲ ਪੁਰਖ ਵਾਹਿਗੁਰੂ, ਉਹਨਾਂ ਗੁਰਸਿੱਖਾਂ ਦੀ ਸਾਨੂੰ ਚਰਨ ਧੂੜ ਦੇਣਾ ਕਰੋ।
ਹਮ ਪਾਪੀ ਭੀ ਗਤ ਪਾਏ।
ਹਮ ਤਮਾਮ ਜਿਹੜੇ ਅਸੀਂ ਪਾਪੀ ਹਾਂ ਜੀਵ ਜੀ, ਅਸੀਂ ਵੀ ਮੁਕਤੀ ਪਾ ਲਈਏ ਗੁਰਸਿੱਖਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਕੇ। ਇਹ ਆਪ ਬਖਸ਼ਿਸ਼ ਕਰੋ ਮਹਾਰਾਜ, ਮਿਹਰ ਕਰੋ ਸਾਡੇ ਤੇ।
ਧੁਰ ਮਸਤਕ ਹਰ ਪ੍ਰਭ ਲਿਖਿਆ,
ਜਿਨ੍ਹਾਂ ਦੇ ਸਾਧ ਸੰਗਤ ਜੀ ਧੁਰੋਂ ਅਕਾਲ ਪੁਰਖ ਵਾਹਿਗੁਰੂ ਨੇ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਨੇ ਲੇਖ ਲਿਖ ਦਿੱਤਾ ਹੈ।
ਗੁਰੂ ਨਾਨਕ ਮਿਲਿਆ ਆਏ।
ਉਹਨਾਂ ਨੂੰ ਇਸ ਮਨੁੱਖਾ ਜਨਮ 'ਚ ਗੁਰੂ ਨਾਨਕ ਸਾਹਿਬ ਮਿਲੇ। ਉਹ ਗੁਰੂ ਨਾਨਕ ਸਾਹਿਬ ਦੇ ਨਾਲ ਆ ਕੇ ਮਨੁੱਖਾ ਜਨਮ 'ਚ ਮਿਲੇ ਹਨ, ਸਿੱਖੀ ਗੁਰੂ ਸਾਹਿਬ ਦੀ ਧਾਰਨ ਕੀਤੀ ਹੈ।
ਜਮ ਕੰਕਰ ਮਾਰ ਬਿਦਾਰਿਆਨ,
ਉਹਨਾਂ ਦੇ ਜਮਾਂ ਦੇ ਜਿਹੜੇ ਕੰਕਰ ਦੂਤ ਸੀ ਮਹਾਰਾਜ ਜੀ ਨੇ ਮਾਰ ਕੇ ਬਦਾਰਨ ਖੰਡਾ ਦਿੱਤੇ ਹਨ, ਨਾਸ ਕਰ ਦਿੱਤੇ, ਦਲ ਦਿੱਤੇ ਹਨ। ਵਿਸ਼ੇਸ਼ ਕਰਕੇ
ਹਰ ਦਰਗਹਿ ਲਈ ਛਡਾਏ।
ਹਰੀ ਦਰਗਾਹ ਦੇ ਵਿੱਚ ਵੀ ਮਹਾਰਾਜ ਸਾਹਿਬ ਛੁਡਾ ਲੈਂਦੇ, ਮੁਕਤ ਕਰ ਦਿੰਦੇ ਹਨ।
ਗੁਰ ਸਿੱਖਾਂ ਨੂੰ ਸਾਬਾਸ ਹੈ,
ਇਸ ਕਰਕੇ ਗੁਰਸਿੱਖਾਂ ਦਾ ਧੰਨਵਾਦ ਹੈ, ਸ਼ਾਬਾਸ਼ ਇਹੋ ਜਿਹੇ ਗੁਰਸਿੱਖਾਂ ਦੇ
ਹਰ ਤੁਠਾ ਮੇਲ ਮਿਲਾਏ।
ਜਿਨ੍ਹਾਂ ਤੇ ਹਰੀ ਪ੍ਰਸੰਨ ਹੋ ਕੇ ਆਪਦੇ ਮੇਲ 'ਚ ਮਿਲਾ ਲੈਂਦਾ। ਹੇ ਮਹਾਰਾਜ, ਜੇ ਤੁਸੀਂ ਪ੍ਰਸੰਨ ਹੋਵੋ ਹੇ ਪਰਮੇਸ਼ਰ, ਤਾਂ ਗੁਰਸਿੱਖਾਂ ਦੇ ਮੇਲ 'ਚ ਸਾਨੂੰ ਮਿਲਾ ਕੇ ਆਪਦੇ ਨਾਲ ਮਿਲਾ ਲਵੋ।
ਗੁਰ ਪੂਰੈ ਹਰ ਨਾਮ ਦਿੜਾਇਆ ਦਿੜਾਇਆ,
ਇਸ ਇਸ ਪ੍ਰਕਾਰ ਸਾਧ ਸੰਗਤ ਜੀ ਪੂਰਨ ਗੁਰਾਂ ਨੇ, Guru_Nanak_Dev ਜੀ ਨੇ ਪਰਮੇਸ਼ਰ ਦਾ ਨਾਮ ਦ੍ਰਿੜ ਕਰਾਇਆ ਸਿੱਖਾਂ ਦੇ ਅੰਦਰ।
ਜਿਨ ਵਿੱਚੋਂ ਭਰਮ ਚੁਕਾਇਆ।
ਜਿਨ੍ਹਾਂ ਸਤਿਗੁਰਾਂ ਨੇ ਨਾਮ ਦੀ ਦ੍ਰਿੜਤਾ ਕਰਾ ਕੇ ਜਿਹੜਾ ਭੇਦ ਭਰਮ ਆਦਿਕ ਸੀ ਸਾਰਾ ਸਿੱਖਾਂ ਦੇ ਵਿੱਚੋਂ ਚੁੱਕ ਦਿੱਤਾ, ਚੁਕਾ ਦਿੱਤਾ ਹੈ।
ਰਾਮ ਨਾਮ ਹਰ ਕੀਰਤ ਗਾਏ,
ਰਾਮ ਜੋ ਰਮੰਤੀ ਰਾਮਾ, ਉਸਦੇ ਨਾਮ ਜੋ ਹਰੀ ਆਦਿਕ ਨਾਮ ਹਨ, ਉਹਨਾਂ ਦੀ Kirtan ਭਗਤੀ ਨੂੰ ਗਾ ਕੇ
ਕਰ ਚਾਨਣ ਮਗ ਦੇਖਾਇਆ।
ਸਤਿਗੁਰੂ ਜੀ ਨੇ ਚਾਨਣ ਗਿਆਨ ਦਾ ਪ੍ਰਕਾਸ਼ ਕਰਕੇ ਮੱਗ ਜਿਹੜਾ ਸੀ ਸਵੈਨ ਭਾਵ ਪ੍ਰਕਾਸ਼ ਦਾ, ਸੁਰਤੀ ਦੇ ਮਾਰਗ ਦੁਆਰਾ ਗਿਆਨ ਦਾ ਪ੍ਰਕਾਸ਼ ਕਰਕੇ ਆਪਣੇ ਸਰੂਪ ਦਾ ਰਸਤਾ ਦਿਖਾ ਦਿੱਤਾ ਹੈ ਪ੍ਰਾਪਤੀ ਦਾ।
ਹਉਮੈ ਮਾਰ ਏਕ ਲਿਵ ਲਾਗੀ,
ਜਿਨ੍ਹਾਂ ਸਿੱਖਾਂ ਦੀ ਮਹਾਰਾਜ ਹਉਮੈ ਮਾਰ ਦਿੱਤੀ ਹੈ, ਉਹਨਾਂ ਦੀ ਇੱਕ ਰਸ ਵਾਹਿਗੁਰੂ ਚ ਲਿਵ ਲੱਗ ਗਈ ਹੈ।
ਅੰਤਰ ਨਾਮ ਵਸਾਇਆ।
ਕਿੰਨਾਂ ਦੀ ਹਉਮੈ ਮਾਰੀ ਹੈ? ਜਿਨ੍ਹਾਂ ਨੇ ਅੰਦਰ ਨਾਮ ਨੂੰ ਵਸਾਇਆ ਹੈ, ਇੱਕ ਰਸ ਲਿਵ ਲੱਗ ਗਈ ਹੈ ਉਹਨਾਂ ਦੀ।
ਗੁਰਮਤੀ ਜਮ ਜੋਹਿ ਨਾ ਸਕੈ,
ਐਸੀ ਜਿਨ੍ਹਾਂ ਦੇ ਅੰਦਰ ਗੁਰਮਤਿ ਪ੍ਰਾਪਤ ਹੋਈ ਹੈ, ਉਹਨਾਂ ਨੂੰ ਜਮ ਨਹੀਂ ਤਾੜ ਸਕਦਾ, ਦੇਖ ਵੀ ਨਹੀਂ ਸਕਦਾ ਹੈ।
ਸੱਚੈ ਨਾਇ ਸਮਾਇਆ।
ਜਿਨ੍ਹਾਂ ਦਾ ਮਨ ਸੱਚੇ ਪਰਮੇਸ਼ਰ ਦੇ ਨਾਮ 'ਚ ਸਾਧ ਸੰਗਤ ਜੀ ਸਮਾ ਗਿਆ, ਲੀਨ ਹੋ ਗਿਆ, ਮਸਤ ਹੋ ਗਿਆ ਹੈ,
ਸਭ ਆਪੇ ਆਪ ਵਰਤੈ ਕਰਤਾ,
ਉਹਨਾਂ ਦੇ ਅੰਦਰ ਐਸੀ ਦਿਵ ਦ੍ਰਿਸ਼ਟੀ ਹੋ ਗਈ ਹੈ, ਸਾਰੇ 'ਚ ਆਪਣਾ ਆਪ ਰੂਪੀ ਕਰਤਾ ਵਰਤਦਾ ਦਿਸਦਾ ਹੈ।
ਜੋ ਭਾਵੈ ਸੋ ਨਾਇ ਲਾਇਆ।
ਉਹ ਨਫ਼ਰਤ ਨਹੀਂ ਕਿਸੇ ਤੇ ਕਰਦੇ ਵੀ ਇਹ ਨਾਮ ਨਹੀਂ ਜਪਦਾ। ਉਹ ਜਾਣਦੇ ਜਿਹੜਾ ਮਹਾਰਾਜ ਨੂੰ ਭਾਉਂਦਾ ਉਹਨੂੰ ਨਾਮ ਚ ਲਾਇਆ ਹੈ। ਜਿਵੇਂ ਸਾਧ ਸੰਗਤ ਛੀਣੀ ਦਾ ਦੁੱਧ ਜਿਹੜਾ ਹੈ, ਇਹ ਕਹਿੰਦੇ ਹੋਰ ਪਾਤਰ ਜੇ ਪਾਈਏ ਉਹ ਧਾਤਾਂ ਵਿੱਚ ਦੀ ਖਰ ਕੇ ਨਿਕਲ ਜਾਂਦਾ ਹੈ, ਸੋਨੇ ਦੇ ਪਾਤਰ ਵਿੱਚ ਹੀ ਸਮਾਉਂਦਾ ਹੈ। ਕਹਿੰਦੇ ਹਨ ਮਸ਼ੀਨਾਂ ਨਾਲ ਚੋ ਕੇ ਛੀਣੀਆਂ ਦੁੱਧ ਨੂੰ ਕਈਆਂ ਨੇ ਵੇਖਿਆ ਅਮਰੀਕਾ ਵਾਲਿਆਂ ਨੇ, ਉਹਨੇ ਦੱਸਿਆ ਵੀ ਸੋਨੇ ਦੇ ਭਾਂਡੇ 'ਚ ਹੀ ਟਿਕਦਾ ਹੈ, ਹੋਰ ਕਿਸੇ ਪਾਤਰ 'ਚ ਟਿਕਦਾ ਨਹੀਂ। ਇਸੇ ਪ੍ਰਕਾਰ
ਸਭ ਆਪੇ ਆਪ ਵਰਤੈ ਕਰਤਾ,
ਉਹ ਜਾਣਦੇ ਆਪਣਾ ਆਪ ਰੂਪ ਕਰਤਾ ਵਰਤਦਾ ਹੈ।
ਜੋ ਭਾਵੈ ਸੋ ਨਾਇ ਲਾਇਆ।
ਜਿਹੜਾ ਮਹਾਰਾਜ ਨੂੰ ਭਾ ਜਾਂਦਾ ਇਸ ਪ੍ਰਕਾਰ ਆਪਣੀ ਹਉਮੈ ਛੱਡ ਦਿੰਦਾ ਹੈ, ਉਹਨੂੰ ਮਹਾਰਾਜ ਨੇ ਆਪਦੇ ਨਾਮ 'ਚ ਲਾਇਆ। ਛੀਨੇ ਦੁੱਧ ਦੀ ਨਿਆਈ ਉਹਨਾਂ ਦੇ ਅੰਦਰ ਮਹਾਰਾਜ ਦਾ ਸਰੂਪ ਸਮਾਇਆ ਹੈ।
ਜਨ ਨਾਨਕ ਨਾਉ ਲਏ ਤਾਂ ਜੀਵੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਮਹਾਰਾਜ ਦਾ ਨਾਮ ਲਈਏ ਤਾਂ ਜਿਉਂਦੇ ਹੋਈਦਾ ਹੈ।
ਬਿਨ ਨਾਵੈ ਖਿਨ ਮਰ ਜਾਇਆ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਖਿਨ ਕਾਲ 'ਚ ਮਰ ਜਾਣਾ ਹੁੰਦਾ ਹੈ।
ਮਨ ਅੰਤਰ ਹਉਮੈ ਰੋਗ,
ਇਹ ਜੀਆਂ ਦੇ ਅੰਦਰ ਸਾਧ ਸੰਗਤ ਜੀ ਮਨ ਦੇ ਹਉਮੈ ਦਾ ਬੜਾ ਭਾਰੀ ਕੋਹੜ ਰੋਗ ਹੈ।
ਭ੍ਰਮ ਭੂਲੇ ਹਉਮੈ ਸਾਕਤ ਦੁਰਜਨਾ।
ਇਸ ਕਰਕੇ ਸਾਗਤ ਪੁਰਖ ਸ਼ਕਤੀ ਦੇ ਚੇਲੇ ਦੁਰਜਨ ਖੋਟਿਆਂ ਪੁਰਖਾਂ ਦੀ ਕੁਸੰਗਤ ਕਰਨ ਵਾਲੇ ਹਉਮੈ ਕਰਕੇ ਭੁੱਲ ਗਏ ਹਨ ਵਾਹਿਗੁਰੂ ਦੇ ਸਰੂਪ ਵੱਲੋਂ।
ਨਾਨਕ ਰੋਗ ਗਵਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਜੀਵ, ਇਹ ਹਉਮੈ ਦੇ ਰੋਗ ਨੂੰ ਮੇਟ ਲੈ।
ਮਿਲ ਸਤਿਗੁਰ ਸਾਧੂ ਸੱਜਣਾ,
ਸਤਿਗੁਰੂ ਦੇ ਜਿਹੜੇ ਸੱਜਣ ਸੰਤ ਹਨ, ਸਾਧੂ ਮਨ ਨੂੰ ਸਾਧਣ ਵਾਲੇ, ਉਹਨਾਂ ਨਾਲ ਮਿਲ ਕੇ, ਉਹਨਾਂ ਸਾਧੂਆਂ ਸੱਜਣਾਂ ਨਾਲ ਮਿਲ ਕੇ, ਸਤਿਗੁਰਾਂ ਨਾਲ ਮਿਲ ਕੇ, ਹੇ ਸਾਧੂ ਸੇਠ ਸੱਜਣ ਪਿਆਰੇ ਗੁਰਸਿੱਖ, ਇਹ ਹਉਮੈ ਦੇ ਰੋਗ ਨੂੰ ਅੰਦਰੋਂ ਗਵਾ ਲੈ, ਮੇਟ ਲੈ, ਫਿਰ ਨਿਹਾਲ ਹੋਵੇਗਾ। ਸਤਿਗੁਰੂ ਜੀ ਕਹਿੰਦੇ ਹਨ,
ਗੁਰਮਤੀ ਹਰ ਹਰ ਬੋਲੇ।
ਹੇ ਮਹਾਰਾਜ ਸਤਿਗੁਰੂ ਤਾਂ ਆਪ ਕਿਰਪਾ ਕਰਕੇ ਸਾਡਾ ਰੋਗ ਮੇਟੋ, ਤਾਂ ਮਹਾਰਾਜ ਫਰਮਾਉਂਦੇ ਹਨ,
ਗੁਰਮਤੀ ਹਰ ਹਰ ਬੋਲੇ।
ਹੇ ਭਾਈ ਗੁਰਮਤਿ ਨੂੰ ਧਾਰਨ ਕਰਕੇ ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਹਦੇ ਅੰਮ੍ਰਿਤ ਨਾਮ ਨੂੰ ਬੋਲਣਾ ਕਰੇ, ਉਚਾਰਨਾ ਕਰੇ, ਅਭਿਆਸ ਕਰੇ।
ਹਰ ਪ੍ਰੇਮ ਕਸਾਈ ਦਿਨ ਸਰਾਤ,
ਹਰੀ ਦੇ ਪ੍ਰੇਮ ਦੀ ਕਸ ਖਿੱਚ ਪਈ ਰਵੇ ਹਰ ਵਕਤ, ਰਾਤ ਨੇ ਅੱਖੀਂ ਪ੍ਰੇਮ ਕਸਾਈਆਂ, ਹਰ ਹਰ ਨਾਮ ਪਖੰਨ, ਜੇਕਰ ਦੂਜਾ ਦੇਖਦੇ ਨਾ ਜਨ ਨਾਨਕ ਕੱਢ ਚੰਨ। ਇਉਂ ਪ੍ਰੇਮ ਦੀ ਕਸ ਖਿੱਚ ਆ ਜਾਵੇ ਹਰ ਵਕਤ, ਰਾਤ ਦਿਨੇ ਪੂਰੀ ਖਿੱਚ ਪਈ ਰਵੇ।
ਹਰ ਰਤੀ ਹਰ ਰੰਗ ਚੋਲੇ।
ਉਹਨਾਂ ਦੀ ਬਿਰਤੀ ਸਾਧ ਸੰਗਤ ਜੀ ਹਰੀ ਦੇ ਰੰਗ ਪ੍ਰੇਮ 'ਚ ਰਤੀ ਹੋਈ ਹੈ। ਉਹਨਾਂ ਦੀ ਬੁੱਧੀ ਰੂਪ ਚੋਲੇ 'ਚ ਉਹ ਆਨੰਦ ਨੂੰ ਉਹਨਾਂ ਨੇ ਚੋ ਲਿਆ ਹੈ। ਹਰ ਰਤੀ ਹਰ ਰੰਗ ਚੋਲੇ, ਹਰੀ ਦਾ ਚੋਲਾ ਜੋ ਸਰੂਪ ਹੈ, ਉਸਦੇ ਹਰ ਵਕਤ ਉਹਨਾਂ ਦੀ ਬਿਰਤੀ ਮਨ ਬਾਣੀ ਸਰੀਰ ਕਰਕੇ ਰੰਗੀ ਰਹਿੰਦੀ ਹੈ। ਉਹ ਹਰੀ ਰੰਗ ਆਨੰਦ ਸਰੂਪ ਦੇ ਚੋਲੇ ਸਰੂਪ ਵਿੱਚ ਉਹਦੀ ਬਿਰਤੀ ਹਰ ਵਕਤ ਰਤੀ ਰਹਿੰਦੀ ਹੈ। ਹਰੀ ਦਾ ਰੰਗ ਉਹਨਾਂ ਨੇ ਅੰਤःਕਰਨ ਰੂਪੀ ਚੋਲੇ 'ਚ ਪ੍ਰਾਪਤ ਕਰ ਲਿਆ ਹੈ। ਹਰ ਰਤੀ ਹਰ ਰੰਗ ਚੋਲੇ, ਜਿਨ੍ਹਾਂ ਦੀ ਬਿਰਤੀ ਹਰੀ ਦੇ ਪ੍ਰੇਮ 'ਚ ਰੰਗੀ ਹੋਈ ਹੈ, ਉਹਨਾਂ ਦੇ ਨਾਲ ਮਿਲ ਕੇ ਜੋ ਹਰੀ ਦਾ ਪ੍ਰੇਮ ਕਰਦੇ ਹੈ, ਉਹ ਵੀ ਉਸ ਆਨੰਦ ਨੂੰ ਚੋ ਲੈਂਦੇ ਹੈ, ਪ੍ਰਾਪਤ ਕਰ ਲੈਂਦੇ ਹਨ।
ਹਰ ਜੈਸਾ ਪੁਰਖ ਨਾ ਲੱਭਈ।
ਹੇ ਭਾਈ, ਹਰੀ ਜੈਸਾ ਜਿਹੜਾ ਪੂਰਨ ਪੁਰਖ ਹੈ ਬ੍ਰਹਮ, ਵੈਸਾ ਹੋਰ ਨਹੀਂ ਕੋਈ ਲੱਭਦਾ ਸੰਸਾਰ ਚੋਂ।
ਸਭ ਦੇਖਿਆ ਜਗਤ ਮੈਂ ਟੋਲੇ,
ਮੈਂ ਸਾਰੇ ਜਗਤ ਨੂੰ ਗੁਰੂ ਰਾਮਦਾਸ ਜੀ ਕਹਿੰਦੇ ਟੋਲ ਟੋਲ ਕੇ ਖੋਜ ਕੇ ਵੇਖਿਆ ਹੈ, ਪਰਮੇਸ਼ਰ ਜੈਸਾ ਨਹੀਂ ਹੋਰ ਕੋਈ ਹੈ।
ਗੁਰ ਸਤਿਗੁਰ ਨਾਮ ਦਿੜਾਇਆ।
ਇਹ ਤਾਂ ਗੁਰੂ ਨਾਨਕ ਸਾਹਿਬ ਜੀ ਨੇ, ਗੁਰੂ ਅੰਗਦ ਸਾਹਿਬ ਜੀ ਨੇ, ਗੁਰੂ ਅਮਰਦਾਸ ਸਾਹਿਬ ਜੀ ਨੇ, ਗੁਰੂ ਚੇਤਨ ਸਰੂਪ ਸਤਿਗੁਰਾਂ ਨੇ ਮਹਾਰਾਜ ਦਾ ਨਾਮ ਦ੍ਰਿੜ ਕਰਾਇਆ ਹੈ ਦਿਲ 'ਚ।
ਮਨ ਅਨੰਤ ਨਾ ਕਾਹੂ ਡੋਲੇ,
ਹੁਣ ਸਾਡਾ ਮਨ ਅੰਤ ਹੋਰ ਪਦਾਰਥਾਂ ਵਿੱਚ ਕਿਸੇ ਪਾਸੇ ਵੀ ਡੋਲਦਾ ਭਟਕਦਾ ਨਹੀਂ ਹੈ।
ਜਨ ਨਾਨਕ ਹਰ ਕਾ ਦਾਸ ਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਹਰੀ ਦਾ ਸੇਵਕ ਬਣਿਆ ਹੋਇਆ ਹੈ
ਗੁਰ ਸਤਿਗੁਰ ਕੇ ਗੁਲ ਗੋਲੇ।
ਉਹ ਧੰਨ ਹੈ ਸੰਸਾਰ 'ਚ। ਅਤੇ ਫੇਰ ਹਰੀ ਦੇ ਵੀ ਸੇਵਕ ਹਾਂ, ਪਰ ਹੰਕਾਰ ਨਹੀਂ। ਗੁਰੂ ਸਾਹਿਬ ਸਤਿਗੁਰੂ ਨਾਨਕ ਦੇਵ ਜੀ ਦੇ ਜੋ ਸੇਵਕ ਸਨ, ਗੁਰੂ ਅੰਗਦ ਸਾਹਿਬ ਦੇ ਜਿਹੜੇ ਸੇਵਕ ਸਨ, ਗੁਰੂ ਅਮਰਦਾਸ ਸਾਹਿਬ ਦੇ ਜਿਹੜੇ ਸੇਵਕ ਸਨ, ਅਸੀਂ ਉਹਨਾਂ ਦੇ ਗੋਲਿਆਂ ਦੇ ਗੋਲੇ ਹਾਂ। ਮਨ ਬਾਣੀ ਸਰੀਰ ਕਰਕੇ ਸਤਿਗੁਰੂ ਜੋ ਬ੍ਰਹਮ ਚੇਤਨ ਸਰੂਪ ਹਨ, ਉਹਨਾਂ ਦੇ ਦਾਸਾਂ ਦੇ ਦਾਸ ਮਨ ਬਾਣੀ ਸਰੀਰ ਕਰਕੇ ਹਾਂ, ਹੈ ਤਾਂ ਹਰੀ ਦੇ ਸੇਵਕ ਵਾਹਿਗੁਰੂ ਦੇ, ਪਰ ਸਤਿਗੁਰਾਂ ਦੇ ਸੇਵਕਾਂ ਦੇ ਸੇਵਕ ਚਰਨ ਧੂੜ ਹਾਂ ਅਸੀਂ। ਇੰਨੀ ਗਰੀਬੀ ਸਾਧ ਸੰਗਤ ਜਿਨ੍ਹਾਂ ਦੇ ਅੰਦਰ ਆਉਂਦੀ ਹੈ, ਉਹਨਾਂ ਨੂੰ ਵਾਹਿਗੁਰੂ ਕਿਰਪਾ ਕਰਕੇ ਮੇਲ ਲੈਂਦਾ ਹੈ। ਇਸ ਪ੍ਰਕਾਰ ਤੀਜੇ ਪਾਤਸ਼ਾਹ ਦੇ ਇੱਥੇ ਇਹ ਤੀਹ ਸ਼ਲੋ-, ਚੌਥੇ ਪਾਤਸ਼ਾਹ ਦੇ ਤੀਹ ਸ਼ਲੋਕ ਇੱਥੇ ਸੰਪੂਰਨ ਹੋ ਗਏ ਹੈ। ਬਾਕੀ ਦੀ ਬਾਣੀ ਕੱਲ੍ਹ ਨੂੰ ਸਹੀ।
ਗੁਰ ਸਤਿਗੁਰ ਨਾਮ ਦਿੜਾਇਆ, ਮਨ ਅਨੰਤ ਨ ਕਾਹੂ ਡੋਲੇ। ਜਨ ਨਾਨਕ ਹਰ ਕਾ ਦਾਸ ਹੈ, ਗੁਰ ਸਤਿਗੁਰ ਕੇ ਗੁਲ ਗੋਲੇ।
ਗੁਰ ਸਤਿਗੁਰ ਕੇ ਗੋਲ ਗੋਲੇ ਗੋਲ ਗੋਲੇ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੇ ਗੋਬਿੰਦ।